ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲਓ ਜੀ, ਮਹਿੰਦਰਾ ਏਜੰਸੀ 'ਚ ਪਹੁੰਚੇ ਆ ਅੱਜ ਸਵੇਰੇ ਸਵੇਰੇ। ਬਾਕੀ ਥੋੜਾ ਜਿਹਾ ਕਰ ਗਈ ਗੋਗੀ ਕੰਮ ਅੱਜ ਪ੍ਰਿੰਟ, ਹਾਂ, ਤਾਂ ਕਰਕੇ ਅੱਜ ਐਨਕਾਂ ਨਹੀਂ ਤਾਰਨੀਆਂ ਸਰ। ਹਾਂ, ਬਾਕੀ ਬਈ ਵਧਾਈਆਂ ਹੋਈਆਂ, ਸਾਡੇ ਪਿੰਡ ਚਾਚਾ ਜੀ ਨੇ, ਸਰਪੰਚ ਸਾਹਿਬ ਨੇ, ਉਹਨਾਂ ਨੇ ਲਿਆ ਮਹਿੰਦਰਾ ਨਵਾਂ ਨੋਵੋ ਛੇ ਸੌ ਪਚਵੰਜਾ, ਹੁਣੀ ਹੁਣੀ ਗੱਡੀ ਖੜਾਈ ਹੈ ਤੇ ਦਿੰਨੇ ਆ ਵਧਾਈਆਂ ਹਨਾ। ਸੀ ਆਰ ਡੀ ਚੱਲਿਆ ਸਾਡੇ ਪਿੰਡ ਦੇ ਵਿੱਚ, ਤੀਆ ਤੋਂ ਚੌਥਾ ਟਰੈਕਟਰ,
ਇਹ ਜਾਣੀ ਇਹਨਾਂ ਨੂੰ ਆ ਦੇਖਾ ਕੀ ਕਹਿੰਦੇ ਨਾ,
ਹਜੇ ਫੁੱਲ ਲੱਗਣੇ ਆ।
ਆ ਵੀ ਕੱਢ ਦੇਣ ਲੱਗ ਗਿਆ।
ਚਾਚੀ ਸਤਿ ਸ੍ਰੀ ਅਕਾਲ, ਪਹਿਲਾਂ ਮੁਬਾਰਕਾਂ ਜੀ ਤੁਹਾਨੂੰ ਬਹੁਤ ਬਹੁਤ।
ਕਿਆ ਹਾਲ ਹੈ? ਹਾਂ ਜੀ ਹਾਂ, ਤੁਹਾਨੂੰ ਵੀ ਕਹਿੰਦਾ ਦਿਲਪ੍ਰੀਤ ਜੀ।
ਹੋਰ ਠੀਕ ਠਾਕ ਹੋ?
ਹਾਂ ਵਧੀਆ, ਐਨ ਚੜ੍ਹਦੀ ਹਾਂ।
ਸਾਜਰੇ ਪਹੁੰਚ ਗਏ ਅੱਜ, ਕਹਿੰਦਾ ਵਧੀਆ ਗੱਲ ਹੈ। ਹਾਂ, ਇਹ ਇਹਦੀ ਸੇਫਟੀ ਵੀ ਬਹੁਤ ਹੈ। ਪਿਛਲੀ ਵਾਰ ਜਿੱਦਣ ਨਵਾਂ ਨਵਾਂ ਲੈ ਕੇ ਗਏ ਤੇ ਆਪੇ ਉੱਥੋਂ ਆ ਰਹੇ ਤੇ ਦੀਵਾਲੀ ਤੇ ਬਟੂਆ ਗਿਰ ਗਿਆ ਉਹਦਾ, ਬਟੂਆ ਬਚ ਗਿਆ, ਇੱਥੇ ਹੀ ਉਰੀ ਰਿਹਾ ਕਿ ਜਗ੍ਹਾ ਹੈ ਨਹੀਂ ਪਿੱਛੇ ਪਾਸੇ ਨੂੰ ਗਿਰਨ ਵਾਸਤੇ ਵੀ।
ਹੂੰ ਹੂੰ ਬਾਈ ਕਹਿ ਰਿਹਾ ਦਾ, ਕਹਿੰਦਾ ਜੇ ਮੋਬਾਈਲ ਗਿਰ ਗਿਆ ਜਾਂ ਪਰਸ ਗਿਰ ਗਿਆ, ਕਹਿੰਦਾ ਇਹਦਾ ਸਾਰਾ ਇੱਥੇ ਹੀ ਕਹਿੰਦਾ ਰਹਿ ਜਾਣਾ, ਕਹਿੰਦਾ ਉੱਪਰੇ ਪਲੇਟਫਾਰਮ ਪਰੇ।
ਹਾਂ ਜੀ ਹਾਂ, ਇੱਥੇ ਇੱਥੇ ਹਾਂਜੀ ਹਾਂ ਬਿਲਕੁਲ।
ਜੇ ਏਸੀ ਵੀ ਲਾਉਣਾ ਤਾਂ ਏਸੀ ਲਾ ਜਾਣਾ ਮਗਰਾੜ।
ਨਹੀਂ, ਥੱਲੇ ਨੂੰ ਨੂੰ ਹੈ ਨਹੀਂ।
ਹਾਂ, ਮਗਰਾੜ ਪੱਟਣ ਦੀ ਲੋੜ ਨਹੀਂ ਹੈ।
ਨਾ, ਥੱਲੇ ਨੂੰ ਨਹੀਂ ਹੈਗੀ ਹੈ ਨਾ। ਏਸੀ ਕਰਕੇ ਕਰਿਆ ਵਾ ਨਾ ਇਹ।
ਹੋਰ ਅੱਛਾ ਠੀਕ ਠਾਕ, ਸਤਿ ਸ਼੍ਰੀ ਅਕਾਲ ਜੀ।
ਚੱਲ
ਹਾਂਜੀ ਹਾਂਜੀ ਠੀਕ ਹੈ ਜੀ।
ਇਹ ਜੇ ਏਸੀ ਲਾਉਂਦੇ ਆ ਕੈਬਨ, ਇਹਨਾਂ ਦਾ ਕੰਟੈਕਟ ਵੀ ਕਹਿੰਦਾ
ਇੱਕ ਚਾਚਾ ਦਾ ਇੱਕ ਚਾਚਾ ਦਾ ਤੁਹਾਡੇ ਲੋਟ ਨਹੀਂ ਆਇਆ, ਹੁਣ ਦੂਆ ਚਾਚਾ ਲੋਟ ਕਰ ਲਿਆ।
ਨਾ ਨਾ ਕੋਈ ਨਹੀਂ।
ਅਜੇ
ਆਹ ਲੀਵਰ ਕਾਹਦਾ ਆ?
ਇਹ ਇਹ ਇਹਦਾ ਪੰਜ ਸੌ ਚਾਲੀ ਉਹਦੇ ਵਾਲਾ ਹੀ, ਫੋਰਵਰਡ ਰਿਵਰਸ ਵਾਲਾ, ਪੀਟੀਓ ਵਾਲਾ ਦਾ।
ਅੱਛਾ, ਪੀਟੀ ਦੇ ਉੱਪਰ ਅੱਗੇ ਪਿੱਛੇ ਜਿਹੜਾ ਘੱਟ ਵੱਧ ਕਰਨੇ ਵਾਲਾ ਫਿਰ ਜੇ
ਹਾਂ, ਅੱਗੇ ਪਿੱਛੇ ਵਾਲੀ। ਹਾਂਜੀ ਹਾਂ। ਕਿਵੇਂ ਜੀ?
ਉਹ ਸਿੰਗਲ ਜੀ।
ਉਹ ਸਿੰਗਲ ਤੇ ਮਾ ਜੌਂਡੀਅਰ ਦੋ ਚ ਆਉਂਦਾ ਨਾ।
ਇਹ ਸਿੰਗਲ ਚ ਇਹਦੇ ਇੱਕੇ ਚੱਕਰ ਰਹਿਣਗੇ। ਹਾਂ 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 ਹਾਂ। ਜੇ ਉਹ ਵੱਧ ਘੱਟ ਵਾਲਾ ਲੈਂਦੇ, ਕਰੀਪਰ ਗੇਅਰ ਲੈਂਦੇ ਆ, ਫਿਰ ਇਹਨੂੰ ਰਿਵਰਸ ਪੀਟੀਓ ਨਹੀਂ ਹੁੰਦੀ। ਇਹ ਕਰੀਪਰ ਚ ਵੀ ਆਉਂਦਾ, ਇਹ ਜਮਾਂ ਹੀ ਕੀੜੀ ਦੀ ਚਾਲ ਲੈਣਾ ਜੇ ਆਪਾਂ ਨੇ।
ਅੱਛਾ ਅੱਛਾ, ਨਹੀਂ ਉਹ ਤਾਂ ਕੋਈ ਫਾਇਦਾ ਨਹੀਂ ਫਿਰ ਤਾਂ।
ਉਹਦਾ ਜਾਣੀ ਉਹ ਬਣਾਇਆ ਵਾ ਨਾ, ਲੋ ਹਾਈ ਕਰਿਆ ਵਾ ਜੌਂਡੀਅਰ ਦੇ, ਜਿਹੜਾ ਕਹਿੰਦਾ ਪੀਟੀ ਵਾਲਾ ਉਹਨੂੰ ਲੋ ਹਾਈ ਲੀਵਰ ਦੇ ਦੇ ਕਹਿੰਦਾ, ਉਹ ਲੋ ਹਾਈ ਨਾਲ ਕਹਿੰਦਾ ਕਰਦਾ।
ਹੁਣ ਇਹ ਤਿੰਨ ਸਪੀਡ ਆ, ਫਿਰ ਚਾਰ ਸਪੀਡ ਆਊਗਾ। ਹਾਂਜੀ ਹਾਂ ਹਾਂਜੀ ਹਾਂ। ਹੂੰ ਫਿਰ ਇਹ ਜੇ ਫਿਰ ਇਹਦੇ ਆਹ ਲੀਵਰ ਚੱਕਿਆ ਜਾਣਾ, ਫਿਰ A B C D ਹੋ ਜਾਣਾ ਚਾਰ ਉਧਰ ਉਹਨੇ, ਫਿਰ ਫੋਰ ਰਿਵਰਸ ਪੀਟੀਓ ਨਹੀਂ ਮਿਲੂਗੀ, ਫਿਰ ਸਿਰਫ ਕਰੀਪਰ ਸਪੀਡ
ਠੀਕ ਹੈ,
ਉਹ ਥੱਲੇ ਮਗਰਾੜ ਦੇ ਨਾਲ
ਮਿਲੂਗੀ ਇਹਨੂੰ।
ਅੱਛਾ
ਲੱਗਿਆ
ਹਾਂ ਜੀ, ਜੇ ਕਰੀਪਰ 'ਚ ਨਹੀਂ ਲੈਣਾ ਫਿਰ ਆਪਾਂ ਨੂੰ ਰਿਵਰਸ ਪੀਟੀਓ ਮਿਲ ਜਾਂਦੀ ਹੈ। ਹੁਣ ਉਹ ਚੱਲ ਕੁਛ ਇਹਨਾਂ ਦਾ ਢਾਮ ਜਾਮ।
ਉਹ ਨਹੀਂ ਹੈਗਾ, ਬਗਰਾੜ ਵਾਲਾ ਨਹੀਂ ਹੈਗਾ,
ਠੀਕ ਹੈ।
ਹਾਂਜੀ ਹਾਂ
ਥੱਲੇ ਵਾਲਾ ਨਹੀਂ ਹੈਗਾ,
ਆਏ ਔਰ ਇਹਦਾ ਦੂਆ ਚੱਕਰ ਮੋੜ ਪਰ ਚੱਕਰ ਤੋਂ ਜਿਹੜਾ ਮਰਜ਼ੀ ਲਾ।
ਥੱਲੇ ਨਹੀਂ ਹੈਗਾ ਉਹ ਮਗਰਾੜ ਵਾਲਾ।
ਹਾਂ, ਥੋੜਾ ਥੋੜਾ ਫਰਕ ਪਾਈ ਜਾਂਦਾ ਹੈ। ਸਾਡੇ ਵਾਲੇ ਤਾਂ ਆਹ ਚੀਜ਼ ਨਹੀਂ, ਸਾਡੇ ਵਾਲੇ 'ਚ ਫਰਕ ਹੈ। ਇਹਦੇ ਆ ਆ ਗਈ ਇੱਕ ਤਾਂ ਡਬਲ ਸੈਂਸਿੰਗ ਆ ਗਈ ਉਰੇ, ਸਾਡੇ ਵਾਲਾ ਸਿੰਗਲ ਉਹਦੇ 'ਚ।
ਹਾਂ, ਸਿੰਗਲ ਹੈ। ਤੁਹਾਡੇ ਵਾਲੇ ਦਾ ਹਿੱਸੇ ਦਾ ਵੀ ਫਰਕ ਹੈ, ਫਰੰਟ ਹਿੱਸੇ ਦਾ।
ਇਹਦੀਆਂ ਫਰੰਟ ਹਿੱਸੇ ਦਾ ਫਰਕ ਹੈ, ਇਹਦੀਆਂ ਲਿੰਕਾਂ ਮਜ਼ਬੂਤ ਹੈ।
ਹਾਂ, ਲਿੰਕਾਂ ਥੋੜੀ ਹੈਵੀ ਹੋ ਗਈਆਂ ਇਹਦੀਆਂ।
ਹੂੰ ਲਿੰਕਾਂ ਮੋਟੀਆਂ।
ਉਹ ਫਰੰਟ ਮੈਨੂੰ ਲੱਗਦਾ ਤੁਹਾਡੇ ਵਾਲਾ ਜਿਹੜਾ ਉਹਨੂੰ ਤੋਂ ਪਹਿਲਾਂ ਲੱਗਿਆ ਪਤਾ, ਉਹ ਸਵਰਾਜ ਨੂੰ ਲਾਤਾ ਹੁਣ।
ਹਾਂ ਹਾਂ, ਉਹ ਉਵੇਂ ਹੀ ਕਰਤਾ ਇਹ ਜਾਂ ਇਹ ਫਿਰ ਦੋ ਹਜ਼ਾਰ ਚੌਵੀ ਚ ਆਉਣ ਲੱਗਿਆ ਹਿੱਸਿਆਂ ਦੇ ਵਿੱਚੋਂ ਹੁਣ।
ਹਾਂ, ਸਵਰਾਜ ਕਹਿੰਦਾ ਉਹਨਾਂ ਦਾ
ਹਾਂ, ਉਹਨਾਂ ਨੂੰ ਮਿਲੀ ਹੈ।
ਕਹਿੰਦਾ ਤੁਸੀਂ ਪੀਓ ਠੰਡਾ ਤੱਤਾ।
ਹਾਂ ਹਾਂ, ਤਾਂ ਅੱਖਾਂ ਵੀ ਮੋਟੀ ਮੋਟੀ ਹੋਈਆਂ ਵੀ ਆ।
ਲੜੀ ਕਿੱਥੇ ਆ?
ਆਹ ਲੜ ਗਈ, ਪਰਤ ਨਹੀਂ ਹੁੰਦੀ ਆਹ ਵਾਲੀ, ਇੱਧਰਲੀ ਸਾਈਡ ਲੜ ਗਈ ਪਰਤ ਤੇ।
ਹਾਂ, ਮੇਰੇ ਸੁੱਜਦਾ ਹੀ ਨਹੀਂ।
ਜਿਵੇਂ ਆਹ ਚੀਜ਼ ਆ ਗਈ ਅੱਖ ਦੀ, ਆਹ ਵਾਲੀ ਉਰੇ ਵਾਲੀ ਆ, ਇੱਥੇ ਇੱਥੇ ਹੋਇਆ।
ਹਾਂ ਹਾਂ
ਹੋਰ ਜੀ ਸੋਢੀ ਸਾਹਿਬ ਕੀ ਹਾਲ ਹੈ ਜੀ? ਠੀਕ ਠਾਕ ਹੋ? ਹੋਰ ਕੀ ਸੇਠ? ਹਾਂਜੀ ਅੰਕਲ ਸਤਿ ਸ਼੍ਰੀ ਅਕਾਲ, ਮੁਬਾਰਕਾਂ ਜੀ ਤੁਹਾਨੂੰ ਟਰੈਕਟਰ ਦੀ ਨਵੀਂ।
ਚੱਲਿਆ ਮਹਿੰਦਰਾ ਇੱਕ ਹੋਰ ਸਾਡੇ ਪਿੰਡ ਹੈ, ਇਹ ਚੱਲਿਆ ਆਪਣੇ, ਮੈਂ ਕਹਿੰਦਾ ਚੌਥਾ ਸੀ ਆਰ ਡੀ ਹੋ ਚੱਲਿਆ ਆਪਣੇ ਪਿੰਡ ਪਿੰਡ ਦੇ ਵਿੱਚ।
ਹਾਂ, ਚੌਥਾ ਹੋ ਗਿਆ, ਪੰਜ
ਪਹਿਲਾਂ ਚਾਚਾ ਜੀ ਵਾਲਾ ਛੇ ਸੌ ਪੰਜ ਜਿਹੜਾ ਕੱਲਾ ਉਹ ਹੈ ਟੂ ਵੀਲ ਛੇ ਸੌ ਪੰਜ, ਹਾਂ ਹਾਂ, ਫਿਰ ਆਪਣੇ ਵਾਲਾ ਆਇਆ, ਫਿਰ ਇੱਕ ਉਧਰੋਂ ਆਇਆ, ਇੱਕ ਚੌਥਾ ਚੱਲਿਆ ਹੁਣ।
ਹੂੰ ਟੂ ਵੀਲ ਹੋ ਗਿਆ, ਇੱਕ ਉੱਧਰ ਹੋ ਗਿਆ, ਚੌਥਾ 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 ਹੋ ਗਿਆ।
ਬਹੁਮਤ ਕਰ ਗਈ ਮਹਿੰਦਰਾ ਬਾਈ ਆਪਣੇ ਪਿੰਡ,
ਬਹੁਤ ਵੱਧ ਵੱਧਦਾ ਜਾ ਰਿਹਾ ਇਹਦਾ।
ਵੱਧਦਾ ਜਾ ਰਿਹਾ। ਨਹੀਂ ਚੀਜ਼ ਵੀ ਕੰਮ ਦੀ ਹੈ, ਹੈ ਨਾ ਜੀ।
ਹਾਂ,
ਕਿਵੇਂ ਠੀਕ ਰਹੀ ਡੀਲ?
ਠੀਕ ਰਹੀ, ਬਹੁਤ ਵਧੀਆ ਰਹੀ।
ਠੀਕ ਰਹੀ, ਠੀਕ ਹੈ ਠੀਕ ਹੈ। ਹੁਣ ਬਾਕੀ ਫੁੱਲ ਫਲ ਲੱਗਣੇ ਆ ਹਲੇ। ਤੇ ਐਨਕਾਂ ਦਾ ਕੀ ਆ, ਦੇਖੋ ਆ ਕੁਛ ਹੋ ਗਿਆ ਤੇ ਐਨਕ ਨੂੰ
ਐਨਕਾਂ ਦਾ ਰਾਜ ਤਾਂ ਦੱਸ ਤੇ ਐਨਕਾਂ
ਠੀਕ ਹੈ। ਇਹ ਹੈ ਅਹ, ਕੀ ਹੋਇਆ?
ਬਸ ਆਏ ਆਇਆ ਇੱਕ ਉੜਦਾ ਉੜਦਾ ਪੰਛੀ ਆਇਆ ਪ੍ਰਿੰਟ ਦੀ ਆ ਜੀ।
ਅੱਛਾ, ਠੀਕ ਹੈ।
ਲਓ ਜੀ ਮਿੱਤਰੋ, ਹਾਰ ਹੋਰ ਪੈ ਗਏ ਟਰੈਕਟਰ ਤੇ, ਤੇ ਹੁਣ ਹੋਣੀ ਹੈ ਟਰੈਕਟਰ ਦੀ ਡਿਲੀਵਰੀ। ਸੋ ਆਪਾਂ ਮੋਟੀ ਮੋਟੀ ਜਾਣਕਾਰੀ ਦੇ ਦਈਏ। ਆਪਾਂ ਖੜੇ ਹਾਂ ਜੀ ਫਤਿਹਗੜ੍ਹ ਸਾਹਿਬ ਮਹਿੰਦਰਾ ਟਰੈਕਟਰ, ਕੰਟੈਕਟ ਨੰਬਰ ਆਪਾਂ ਸਕਰੀਨ ਤੇ ਚਲਾ ਦਾਂਗੇ ਜੀ। ਮਤਲਬ ਕਹਿਣ ਨੂੰ ਪੈਂਹਠ ਐਚ ਪੀ ਕੈਟਾਗਰੀ ਦਾ ਟਰੈਕਟਰ ਹੈ, ਪੈਂਹਠ ਤੋਂ ਸੱਤਰ। ਜਿਹੜੀ ਕਾਪੀ ਐਗਜ਼ੈਕਟ ਆਉਂਦੀ ਆ ਉਹ ਅਠਾਹਠ ਤੋਂ ਮਾੜੀ ਮੋਟੀ ਘੱਟ ਆਉਂਦੀ ਹੈ, ਸਤਾਹਠ ਪੁਆਇੰਟ ਪੁਆਇੰਟ ਕੁਛ ਸਮਥਿੰਗ ਇੰਨਾ ਕੁਛ ਹੈਗਾ ਇਹਦਾ। ਤੇ ਪਾਵਰਫੁਲ ਟਰੈਕਟਰ ਆ ਪੂਰਾ। ਪਿਛਲੇ ਟਾਇਰ ਸੋਲਾਂ ਨੂੰ ਅਠਾਈ ਤੇ ਫਰੰਟ ਨੌ ਪੰਜ ਚੌਵੀ ਦੇ ਆ ਗਏ ਜੀ ਇਹਨੂੰ। ਤੇ ਸ਼ਟਲ ਸ਼ਿਫਟ ਆ ਗਿਆ, ਪੰਦਰਾਂ ਸਪੀਡਾਂ ਅੱਗੇ ਦੀਆਂ, ਪੰਦਰਾਂ ਪਿੱਛੇ ਦੀਆਂ। ਗੇਅਰ ਸਪੀਡਾਂ ਬਹੁਤ ਸੋਹਣੀਆਂ ਇਹਦੀਆਂ, ਬੜੀਆਂ ਘੈਂਟ ਸਪੀਡਾਂ। ਰੋਡ ਸਪੀਡ ਚੰਗੀ ਹੈ, ਡਿਸਟ੍ਰੀਬਿਊਟਰ ਲੱਗਿਆ ਵਾ। ਤੇ ਬਾਕੀ ਬਾਈ ਪੀ ਟੀ ਓ ਐਚ ਪੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਪੀ ਟੀ ਓ ਐਚ ਪੀ ਇਹਦੀ ਹੈਗੀ ਹੈ ਉਣਾਹਠ, ਇੱਕ ਘੱਟ ਸੱਠ ਐਚ ਪੀ ਪੀ ਟੀ ਓ ਇਹਦੀ। ਇਹਦਾ ਫਰਕ ਕੀ ਪਿਆ ਪਿੱਛੋਂ, ਇੱਕ ਤਾਂ ਡਬਲ ਸੈਂਸਿੰਗ ਆ ਗਈ ਇਹਦੀ ਉਹ ਵਾਲੀ, ਠੀਕ ਹੈ ਜੀ। ਇਹਦੀਆਂ ਲਿੰਕਾਂ ਪੂਰੀਆਂ ਹੈਵੀ ਡਿਊਟੀ ਹੋ ਗਈਆਂ ਦੋਨੇ ਸਾਈਡਾਂ ਦੇ ਵਿੱਚ ਇਹਦੇ, ਮਤਲਬ ਅਪ ਡਾਊਨ ਉਹ ਟੌਪ ਲਿੰਕ ਵਾਲਾ ਆਪਾਂ ਜਗਾੜ ਕਹਿ ਦਿੰਦੇ ਜਿਹੜਾ ਹਨ ਵੀ ਖੁੱਲਣੇ ਵਾਲੀਆਂ ਕਰਤੀਆਂ, ਤੇ ਵੀ ਇੱਕ ਸਾਈਡ ਆਪਾਂ ਨੇ ਚੱਕਣੀ। ਤੇ ਇੱਕ ਇਹਦੇ ਆ ਬਟਨ ਲੱਗਿਆ ਹੋਇਆ ਇੱਧਰ ਆਹ ਵਾਲਾ, ਇਹ ਨਾ ਜਿੱਦਾਂ ਨਿਊ ਹੋਲੈਂਡ ਟਰੈਕਟਰ ਦੇ ਆਪਾਂ ਦੇਖਦੇ ਹਾਂ ਵੀ ਹਾਂ ਲਿਫਟ ਡਰਾਫਟ ਦੇ ਕੋਲੇ ਨਹੀਂ ਹੁੰਦਾ ਇੱਕ ਚਟਿੱਕ ਜੀ ਕਰਕੇ ਵਾਲਾ ਬਟਨ, ਉਹ ਉਹੀ ਸੇਮ ਫੰਕਸ਼ਨ ਹੈ। ਸਿੰਗਲ ਪ੍ਰੈਸ ਕਰਾਂਗੇ ਇਹਨੇ ਇੱਕ ਵਾਰ 'ਚ ਜਿੱਥੇ ਆਪਣੇ ਲੀਵਰ ਬੰਨੇ ਮੈਂ ਉੱਥੇ ਚੱਕ ਦੇਣੀ ਹੈ, ਡਬਲ ਕਰਾਂਗੇ ਤਾਂ ਇਹਨੇ ਜਦੀ ਥੱਲੇ ਛੱਡ ਦੇਣੀ ਹੈ, ਠੀਕ ਹੈ ਜੀ। ਤੇ ਆ ਇੱਥੇ ਪਿੱਛੇ ਨੰਬਰ ਪਲੇਟ ਦਾ ਆ ਗਿਆ, ਬੜਾ ਸੋਹਣਾ ਇਹਦਾ, ਰਿਪਟਾਂ 'ਚ ਕਸਿਆ ਵਾ ਪੂਰਾ। ਇਹਦੀ ਹੁੱਡ ਹੱਡ ਸਾਰਾ ਕੰਪਲੀਟ ਆ ਪੂਰਾ ਧਾਮ ਜਾਮ। ਇਹ ਤੋਂ ਬਾਅਦ ਫਿਰ ਇਹਦਾ ਮਹਿੰਦਰਾ ਦਾ ਆ ਜਾਂਦਾ ਸੱਤ ਸੌ ਪਚਵੰਜਾ। ਬਾਕੀ ਰਹੀ ਗੱਲ ਬਈ ਰੇਟ ਦੇ ਵਿੱਚ, ਆਪਾਂ ਪਹਿਲਾਂ ਵੀ ਆਪਾਂ ਗੱਲ ਕਰਦੇ ਰਹੇ ਹਾਂ ਤੇ ਹੁਣ ਵੀ ਰੇਟ ਦੇ ਵਿੱਚ ਵੀ ਆਪਾਂ ਜੇ ਮੋਟਾ ਮੋਟਾ ਦੇਖੀਏ ਤਾਂ ਲੱਖ ਰੁਪਏ ਦੀ ਅਸੈਸਰੀ ਅਸੈਸਰੀ ਹੈ ਟਰੈਕਟਰ ਨੂੰ, ਕੀਮਤ 'ਚ ਫੇਰ ਫਰਕ ਹੈ। ਫੁੱਲ ਅਸੈਸਰੀ ਲਾ ਕੇ ਵੀ ਡੇਢ ਤੋਂ ਦੋ ਲੱਖ ਰੁਪਏ ਸਸਤਾ ਹੈ ਪੈਂਹਠ ਐਚ ਪੀ ਕੈਟਾਗਰੀ 'ਚ ਹੋਰ ਕੰਪਨੀ ਨਾਲੋਂ। ਤੇ ਗਰੰਟੀ ਵਾਰੰਟੀ ਪੂਰੀ ਫੁੱਲ ਹੈ ਇਹਦੀ। ਅੱਛਾ ਜੀ, ਆਹ ਦੇਖੋ ਸਾਰੀ ਇੱਥੇ ਲਿਖਿਆ ਵੀ ਹੋਇਆ ਸਪੈਸ਼ਲ ਕਰਕੇ, ਠੀਕ ਹੈ ਜੀ। ਬਾਕੀ ਕਲਰ ਦਾ ਰੰਗ ਬੜਾ ਪਿਆਰਾ ਇਹਦਾ। ਤੇ ਹੁਣ ਓਕੇ ਚੱਲ ਪਿਆ ਜੀ, ਠੀਕ ਹੈ ਠੀਕ ਹੈ ਵੀਰੇ। ਅਪੋਲੋ ਦੇ ਟਾਇਰਾਂ ਚ ਲਿਆ। ਹੋਰ ਗੱਗੀ ਬਾਈ ਠੀਕ ਠਾਕ? ਚੱਲ ਪਿਆ ਛੇ ਸੌ ਪਚਵੰਜਾ ਅੱਜ ਇੱਕ ਹੋਰ ਹੈ। ਨਾ ਕੱਲ ਸੱਤ ਸੌ ਪਚਵੰਜਾ ਗਿਆ। ਅੱਛਾ ਕੱਲ ਸੱਤ ਸੌ ਪਚਵੰਜਾ, ਠੀਕ ਹੈ। ਨਹੀਂ ਮਾਰਕੀਟ 'ਚ ਹਰੇਕ ਪਾਸੇ ਨੂੰ ਫਿੱਟ ਆ ਪੂਰਾ ਟਰੈਕਟਰ ਬਹਿੰਦਾ ਹਨਾ ਇਹ। ਹੂੰ, ਚਾਹੇ ਵੱਡਿਆਂ 'ਚ ਵੱਡਾ ਵੀ ਹੈ, ਛੋਟਿਆਂ 'ਚ ਛੋਟਾ ਵੀ ਹੈ। ਰੋਡ ਸਪੀਡ ਚੰਗੀ ਹੈ। ਲਓ ਜੀ ਆ ਜਾਓ ਅੱਜ ਟੇਕੋ ਮੱਥਾ ਫਿਰ। ਅੰਦਰ ਟੇਕ ਆਓ ਜੀ, ਪਹਿਲਾਂ ਅੰਦਰ ਟੇਕ ਆਓ ਜੀ।
ਵਾਹਿਗੁਰੂ ਸੱਚੇ ਪਾਤਸ਼ਾਹ।
ਚਾਚੀ, ਮਹਿੰਦਰਾ ਪਹਿਲੀ ਵਾਰ ਚੱਲੇ ਜੀ ਘਰ ਚ?
ਹਾਂ ਦਿਲਪ੍ਰੀਤ, ਵੈਸੇ ਕਹਿੰਦਾ ਟਰੈਕਟਰ ਪਰ ਚੜਿਆ ਤਾਂ ਮੈਂ ਮਹਿੰਦਰੇ ਪਰੇ ਤਾਂ, ਫਿਰ ਹੌਲੀ ਹੌਲੀ ਜੌਂਡੀਏ ਪਰ ਬੈਠਣ ਲੱਗੇ।
ਠੀਕ ਹੈ ਜੀ।
ਅੱਜ ਆ ਕਹਣੇ ਤੇਰੇ ਡੈਡੀ ਦੇ ਕਹਿਣ ਤੇ ਦੁਬਾਰੇ ਫੇਰ ਮਹਿੰਦਰੇ ਪਰ ਬੈਠੇ ਆਪਾਂ।
ਹਾਂਜੀ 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 ਹੈ ਨਾ, ਜਣੀ ਮਾਂ ਵੀ ਜਿਵੇਂ ਜੌਂਡੀਅਰ ਨਾਲ ਪਹਿਲਾਂ ਰਹੇ ਆ ਤੁਸੀਂ, ਮਹਿੰਦਰਾ ਪਹਿਲੀ ਵਾਰ ਚੱਲਿਆ ਕਿ ਪਹਿਲਾਂ ਵੀ ਮਹਿੰਦਰਾ ਰੱਖਿਆ ਆਪਾਂ ਨੇ?
ਹਾਂ ਨਹੀਂ, ਮਹਿੰਦਰਾ ਰੱਖਿਆ ਪਹਿਲਾਂ ਪਚਾਨਵੇਂ ਚੁਰਾਨਵੇਂ ਚ, ਉੱਨੀ ਸੌ ਚੁਰਾਨਵੇਂ ਚ ਪੰਜ ਸੌ ਪਝੱਤਰ ਰੱਖਿਆ।
ਅੱਛਾ ਜੀ, ਠੀਕ ਹੈ ਜੀ। ਪੰਜ ਸੌ ਪਝੱਤਰ ਰੱਖਿਆ ਪਹਿਲਾਂ, ਠੀਕ ਹੈ ਜੀ।
ਹਾਂ, ਉਹ ਚਲਾਇਆ। ਉਹਦੇ ਬਾਅਦ ਫਿਰ ਫੋਰਡ, ਫਿਰ ਜੌਂਡੀਅਰ, ਮੈਸੀ, ਐਂਟਰ ਵਿੱਚ।
ਊਂ ਤਾਂ ਨਹੀਂ ਐ ਲੱਗਿਆ ਵੀ ਸੀ ਆਰ ਡੀ ਟੈਕਨੋਲੋਜੀ ਹੈ ਵੀ ਹਾਂ ਵੀ ਕੋਈ ਦਿੱਕਤ ਨਾ ਕਰੇ ਜਾਂ?
ਨਹੀਂ ਦੇਖੋ, ਹੁਣ ਚਲਾਏ ਦੇ ਪਤਾ ਲੱਗਣਾ ਸੀ ਆਰ ਡੀ ਵਾਲਾ ਦਾ ਸਿਸਟਮ, ਬਾਕੀ ਦਾ ਹਜੇ ਨਾਰਮਲ ਹੀ ਚੱਲਦੇ ਰਹੇ ਆ।
ਹਾਂਜੀ, ਨਾਰਮਲ ਚੱਲ ਰਹੇ ਆ। ਚਲੋ ਬਾਕੀ ਪਿੰਡ ਚ ਆਏ ਵੀ ਵੀ ਸੀ ਆਰ ਡੀ ਪਹਿਲਾਂ ਤੇ ਕਰਾ ਦਿਓ ਇੱਕ ਵਾਰ ਮੂੰਹ ਮਿੱਠਾ ਕਰਾ ਦਿਓ ਸਾਰਿਆਂ ਦਾ।
ਹਾਂ ਹਾਂ ਚਲੋ, ਹਾਂ ਆ ਲਓ ਜੀ।
ਹਾਂ ਹਾਂ, ਮੂੰਹ ਮਿੱਠਾ ਕਰੋ ਜੀ।
ਮੁਬਾਰਕਾਂ ਜੀ ਤੁਹਾਨੂੰ ਬਹੁਤ ਬਹੁਤ।
ਹਾਂ ਜੀ ਹਾਂ, thank you ਜੀ, thank you, thank you ਜੀ, thank you. ਆ ਲਓ ਜੀ ਲੰਬੜਦਾਰ ਜੀ। ਕਿਆ ਗੱਲ, ਸ਼ੂਗਰ ਹੁੰਦਾ
ਚਾਹ ਪੀ ਲਈ, ਮਿੱਠਾ ਪਾਇਆ।
ਚੱਲਣ ਤੋਂ ਸਾਰੀ।
ਲੱਗੀਆਂ ਮਈਆਂ। ਆ ਲਓ, ਲੈ ਵੀ ਕਿਉਂ ਆ ਨਹੀਂ ਖਾਣੀ?
ਬਹੁਤ ਬਹੁਤ ਵਧਾਈਆਂ ਵੀਰ ਜੀ।
ਹਾਂ thank you Veer, thank you. ਹਾਂ ਜੀ ਹਾਂ, thank you Veer, thank you. Hello
ਆ ਜਾਓ ਅੰਕਲ, ਫਿਰ ਕਰੋ ਜੀ ਚਾਬੀਆਂ ਹੈਂਡਓਵਰ ਕਰੋ।
ਬਾ ਕੋਈ ਨਹੀਂ, ਮੈਂ ਤਾਂ ਕਹਿੰਦਾ ਮਾੜਾ ਜਿਹਾ ਮੂੰਹ ਮਿੱਠਾ ਕਰਨਾ ਹੈ। ਆ ਦੇਖ ਲੈ। ਹੂੰ ਹੂੰ ਮੈਂ ਉਹ ਨਹੀਂ ਕਰਦੇ ਜਾਣਾ।
ਬਸ ਬਸ ਬਸ, ਆ ਜਾਓ, ਬੂਟ ਪਾ ਲਓ।
ਹਾਂ ਮੈਂ ਬੂਟ ਪਾ ਉਹ ਫੜ ਲੈ, ਫੜ ਲਓ, ਮੈਂ ਕਹਿੰਦਾ ਚਾਬੀ ਫੜ ਲਓ ਆਪੇ।
ਆਓ ਆਓ, ਅੱਗੇ ਨੂੰ ਆਓ, ਆ ਜਾਓ ਆ ਜਾਓ। ਬਸ ਉੱਥੇ ਜਿਵੇਂ ਜੌਂਡੀਅਰ ਦੇ ਚਾਚੇ ਨੂੰ ਚਾਬੀ ਫੜਾਈ ਤੀ, ਉਹਨਾਂ ਨੂੰ ਟਰੈਕਟਰ ਦਵਾਤਾ, ਹੁਣ ਕੁਲਦੀਪ ਚਾਚੇ ਨੂੰ ਫੜਾਓ ਇੱਧਰ। ਹਾਂ, ਅਗਲਾ ਨੰਬਰ ਹੁਣ ਇੱਧਰ ਲੱਗਣਾ ਹੈ। ਚਾਚੇ, ਮੈਂ ਤਾਂ ਹੱਸ ਲਿਆ ਤਾਂ ਮੈਂ ਜੌਂਡੀਅਰ ਤੇ ਤੁਹਾਨੂੰ ਫੜਾਈ ਤੀ ਏਜੰਸੀ ਉਧਰ ਚਾਬੀ।
ਹਾਂ ਨਾ, ਉਹ ਪਹਿਲਾਂ ਉਹਨੇ ਪੰਜਾਹ ਪਝੱਤਰ ਦੀ ਵੀਰ ਜੀ ਨੂੰ ਫੜਾ ਦਿੱਤੀ ਸੀ।
ਹਾਂਜੀ ਹਾਂ, ਸੋਢੀ ਸਾਹਿਬ।
ਲੈ ਆ ਲਾ, ਨਾਲੇ ਦੋ ਸ਼ਬਦ ਬੋਲ।
ਆ ਤੁਸੀਂ ਬੋਲੋ। ਲਓ ਫੜੋ ਜੀ,
ਫੜੋ ਵੀ ਫੜੋ।
ਲਓ ਜੀ, ਪਿੰਡ ਤਰੱਕੀਆਂ ਦੇ ਰਾਹ ਤੇ ਪੂਰਾ, ਤੇ ਹੁਣ ਸੀ ਆਰ ਡੀ ਵੱਡੇ ਵੱਡੇ ਟਰੈਕਟਰ ਜਾ ਰਹੇ ਆ ਹੁਣ।
ਲਓ ਜੀ, ਸਾਡੇ ਵੀਰ ਨੂੰ ਮੁਬਾਰਕਾਂ ਜੀ।
ਮੁਬਾਰਕਾਂ ਜੀ ਬਹੁਤ।
ਮੁਬਾਰਕਾਂ। ਹੁਣ ਗਾਹਾਂ ਲੰਬੜਦਾਰ ਦੀ ਵਾਰੀ ਹੈ ਜੀ, ਚਾਬੀ ਫੜਾਤੀ ਪਹਿਲਾਂ ਹੀ।
ਹੂੰ, ਉਹਨਾਂ ਠੀਕ ਹੈ ਜੀ। ਹਾਂ ਜੀ ਹਾਂ ਹਾਂ, ਫੜਾ
ਸਰਪੰਚ ਸਾਹਿਬ ਜੀ, ਮੁਬਾਰਕਾਂ ਜੀ ਤੁਹਾਨੂੰ ਸਾਰਿਆਂ ਨੂੰ।
ਹਾਂ thank you ਜੀ, thank you, thank you.
ਖਿੱਚੋ ਨਹੀਂ, ਖਿੱਚੋ ਨਹੀਂ।
ਬਸ ਫੜ ਲਓ।
ਹਾਂ ਵੀ ਆ ਦੋ ਆਦਮੀ।
ਹੋਰ
ਇਹਦੇ ਚ ਕੀ ਦਿੰਦੇ ਆ?
ਇਹਦੇ ਵਿੱਚ ਛੋਟਾ ਜਿਹਾ ਜੀ।
ਹੈ ਮਾਡਲ
ਟਰੈਕਟਰ ਦਾ ਮਾਡਲ ਆ।
ਹਾਂ ਜੀ,
ਉਹ ਬਾ ਓਏ ਤੇਰੇ ਵਾਸਤੇ ਬਣ ਗਿਆ ਇਹ, ਕਹਿੰਦਾ ਜੌਂਡੀਅਰ ਵਾਲੇ ਤੇ ਮੰਗਦਾ ਰਹਿ ਗਿਆ, ਮਿਲਿਆ ਨਹੀਂ।
ਇਹ ਦਰਰਾਜ ਵਾਸਤੇ ਛੋਟਾ ਮਾਡਲ ਆ ਗਿਆ। ਹਾਂ ਹਾਂ,
ਆਹ ਦੇਖ ਬਣ ਗਈ ਗੱਲ।
ਇਹ ਇਹਦੇ ਵਾਸਤੇ ਆ, ਦਰਰਾਜ ਵਾਸਤੇ ਹੋਇਆ ਇਹ ਛੋਟਾ ਜਿਹਾ।
ਹਾਂ ਆ ਜਾ
ਲੋੜ
ਆ ਜਾ ਅੱਗੇ ਨੂੰ ਆ,
ਉਰੇ, ਉਰੇ ਆ, ਉਰੇ ਆ,
ਆ ਜਾ ਆ ਜਾ
ਛੋਟਾ ਟਰੈਕਟਰ ਤੇਰੇ ਵਾਸਤੇ।
ਆ ਦੇਖ
ਵਿਸ਼ਵਾ ਆ ਜਾ ਅੱਗੇ ਨੂੰ ਆ, ਇੱਥੇ ਨੂੰ ਆ,
ਫੜ
ਟਰੈਕਟਰ ਕਿੰਨਾ।
ਚੱਲ ਉੱਥੇ ਨੂੰ ਚਾਬੀ ਕੋਲ ਨੂੰ।
ਟਰੈਕਟਰ ਕੱਢ ਕੇ ਦਿਖਾ ਦੇ,
ਟਰੈਕਟਰ ਕੱਢ ਦੇ ਨਾਲੇ।
ਹਾਂ,
ਸਾਰਾ ਦਿਖਾ ਟਰੈਕਟਰ ਵੀ।
ਦੋ ਮਿਲਦੇ ਆ ਉਰੇ।
ਇਹ ਲੈ ਬਈ,
ਹਾਂ
ਦੋ ਟਰੈਕਟਰ
ਹਾਂ
ਇਹੀ ਕਹਿੰਦਾ ਤਾਂ ਇਹ।
ਮਿਲਦੇ ਆ ਉਰੇ।
ਲੈ
ਬਹੁਤ ਹੈ ਜੀ, ਬਹੁਤ ਬਹੁਤ।
ਬਸ ਠੀਕ ਆ, ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ।
ਹਾਂ ਜੀ ਹਾਂ
ਹਾਂਜੀ ਹਾਂ,
ਠੀਕ ਹੈ ਜੀ, ਮੁਬਾਰਕਾਂ ਜੀ ਤੁਹਾਨੂੰ ਬਹੁਤ ਬਹੁਤ।
ਠੀਕ ਹੈ ਬਾਈ ਜੀ, ਓਕੇ thank you thank you.
ਪਿੱਛੇ ਰੱਖ ਲੈ ਤੇ ਟੂਲ ਚ ਰੱਖ ਲੈ ਤੇ ਉਹ ਪਿਛਲੇ ਟੂਲ ਚ ਰੱਖ ਲੈ।
ਸੋਹਣਾ ਟਰੈਕਟਰ ਹੁਣ ਚਲਾਉਣਾ ਇਹ ਵੀ ਹੈ, ਰੱਖਣਾ ਨਹੀਂ ਹੁਣ ਇਹ।
ਤੇਰੇ ਕੋਲ ਹੈ ਉਹ ਪੰਜ ਪੰਜ ਸੌ ਵਾਲਾ
ਇਹਦੇ ਵਿੱਚ ਦੇਖ ਸਲੈਂਸਰ ਵੀ ਹੋਊਗਾ ਇਹਦੇ ਵਿੱਚੇ, ਉਹ ਦੇ ਉਹਦੇ ਥੱਲੇ ਸਲੈਂਸਰ ਪਿਆ ਦੇਖ, ਏਅਰ ਕਲੀਨਰ ਵੀ ਵਿੱਚ ਇਹਦਾ, ਠੀਕ ਹੈ ਨਾ। ਇਹ ਤੈਨੂੰ ਸਬਸਿਡੀ ਵਾਲਾ ਦਿੱਤਾ ਹੁਣ ਅਸੀਂ ਨੇ। ਸੋਹਣਾ, ਠੀਕ ਹੈ।
ਜਤਿੰਦਰ ਮੈਨੇ ਫੋਟੋਆਂ ਕਰ ਲਈ।
ਹਾਂ ਹਾਂ,
ਦੇਖੀ ਨਾ ਨੇ ਤੇਲ ਪਵਾ ਲਓ, ਫੋਟੋਆਂ ਨਾ ਕਰੋ, ਤੇਲ ਨਹੀਂ ਹੈ, ਕਰ ਲੈਣੀ ਹੈ, ਤੇਲ ਨਹੀਂ ਹੈਗਾ, ਤੇਲ ਹਜਾ ਵੀ ਤੇਲ ਨਹੀਂ ਹੈਗਾ, ਇਹ ਤੇਲ ਪਵਾ ਲਓ, ਤੇਲ ਜਮੀ ਥੱਲੇ ਲੱਗਿਆ ਹੋਇਆ।
ਮੱਥਾ ਟੇਕਣ ਵਾਲਾ ਉੱਥੇ ਡੱਬਾ ਫਿਰ ਉਹ ਲੈ ਲਿਓ।
ਇੱਥੇ ਨੂੰ ਲੰਘਣਾ ਇਹਨਾਂ ਨੇ, ਉਹਦੀ ਨੂੰ ਲੰਘਣਾ।
ਅੱਛਾ ਕਹਿੰਦਾ ਤਾਂ ਮੈਂ ਕਿਹਾ ਇਹ ਉੱਥੇ ਜਾ ਕੇ ਮੱਥਾ ਟੇਕ ਕੇ ਬਸ ਆ ਜਵੇ।
ਆ ਜਾਣ ਤੇ ਫਿਰ ਤੇਲ ਲੈ ਕੇ ਆਉਂਗਾ।
ਪਾਰਟੀ ਹੋ ਗਈ ਪਾਰਟੀ, ਚੱਲੀਏ ਫਿਰ ਹੁਣ। ਲਓ ਜੀ, ਸੂਰਜ ਬਚਾਤਾ ਸੀ ਛਿਪਣ ਪਾਸੇ, ਛਿਪਣ ਵਾਲੇ ਪਾਸੇ, ਤੇ ਗੱਡੀਆਂ ਤਿਆਰ ਪਰ ਤਿਆਰ ਹੈ। ਤੇ ਲਿਆ ਕੇ ਟਰੈਕਟਰ ਮੈਂ ਕਹਿੰਦਾ ਬਰੋਬਰ ਹੈ ਨਾ, ਉੱਚਾ ਹੀ ਲੱਗ ਰਿਹਾ ਦੂਏ ਨਾਲੋਂ ਵੀ, ਹੈ ਨਾ ਜੀ, ਹਾਈਟ ਵੀ।
ਹਾਂ ਹੈ ਬਰਾਬਰ ਲੰਬਾ ਛੇ ਛੇ ਇੰਚ ਛੇ ਇੰਚ ਲੰਬਾ ਹੈ ਜੌਂਡੀ ਵੀ ਕਰਦੇ।
ਹਾਂ, ਜੌਂਡੀਅਰ ਨਾਲੋਂ ਹਨਾ। ਹਲੇ ਤਾਂ ਟਾਇਰ ਛੋਟੇ ਆ, ਜਿਵੇਂ ਜਿਵੇਂ ਟਾਇਰ ਸਾਈਜ਼ ਛੋਟਾ ਰਹਿ ਗਿਆ, ਜੇ ਐਡੇ ਟਾਇਰ ਹੋਣ ਹੋਰ ਉੱਚਾ ਜਾਵੇ ਹੈ ਜੀ। ਹਾਂ, ਜੁੰਮ ਜਿਹਾ ਲੱਗਦਾ। ਹਾਂ, ਤੇ ਆ ਚਾਚੇ ਉਹਨਾਂ ਦਾ ਪਹਿਲਾਂ ਤੇ ਉਹ ਤਰਵੰਜਾ ਦਸ ਪਰਾਂ ਮੈਸੀ, ਇੱਕ ਹੋਰ ਮਹਿੰਦਰਾ, ਤੇ ਆ ਨੋਵੋ ਲਿਆ ਜੀ ਹੁਣ। ਤੇ ਚੱਲੀਆਂ ਹੁਣ ਗੱਡੀਆਂ ਪਾਰਟੀ ਵਾਸਤੇ, ਤੇ ਗੱਡੀਆਂ ਨਿਕਲ ਰਹੀਆਂ ਹੈ ਜੀ। ਅੱਛਾ, ਉਵੇਂ ਹੀ ਆ ਗਈ। ਉਹ ਪੈਰਦਾਨ ਪਰ ਸਾਰੀ ਰਾਤ ਚੱਪਲਾਂ ਰੱਖ ਰੱਖਿਓ, ਗਿਰਦੀਆਂ ਨਹੀਂ ਹੈ। ਹਾਂ, ਜਣੀ ਸਮੂਥ ਹਲੇ ਵੀ ਬਰਫੀ। ਹਾਂ, ਉਹ ਬਰਫੀ ਮੂਰੇ ਬੇਟਾ ਪਰ ਆਇਓ ਆ ਗਈ ਚਾਚੀ ਕਹਿੰਦੇ। ਹਾਂ, ਹਾਂਜੀ, ਚੱਲ ਪਏ ਫਿਰ। ਠੀਕ ਹੈ।
ਦੇਖ ਮਾਰਦਾ ਜੀ ਕਾਨੂੰ ਉਹ ਜਿਹੜਾ ਲੱਗਿਆ ਹੋਇਆ ਵਿੱਚ। ਚੱਲ ਬੈਠ।
ਲਓ ਜੀ ਮਿੱਤਰੋ, ਟੀਮ ਪਹੁੰਚ ਚੁੱਕੀ ਹੈ ਸਰਹੰਦ ਗਊਸ਼ਾਲਾ ਦੇ ਕੋਲ ਤੇ ਹੁਣ ਕਰਦੇ ਆ ਪਾਰਟੀ ਇੱਥੇ। ਸੋ ਮਿਲਦੇ ਆ ਜੀ ਠੀਕ ਹੈ ਅਗਲੇ ਬਲੌਗ ਦੇ ਵਿੱਚ। ਅੱਜ ਹੁਣ ਟਰੈਕਟਰ ਦਾ ਰੰਗਾ ਰੰਗ ਪ੍ਰੋਗਰਾਮ ਚੱਲੂ। ਅੱਜ ਤਾਂ ਸਾਰੇ ਬਲੌਗ ਦੇ ਵਿੱਚ ਮੇਰੀਆਂ ਐਨਕਾਂ ਨਹੀਂ ਉਤਰੀਆਂ, ਅੱਜ ਅੱਖ ਦਾ ਥੋੜਾ ਜਿਹਾ ਜ਼ਿਆਦਾ ਹੋਇਆ ਵਾ ਕੰਮ, ਸੋ ਤਾਂ ਕਰਕੇ। ਠੀਕ ਹੈ ਜੀ, ਬਾਕੀ ਅਗਲੇ ਬਲੌਗ 'ਚ ਮਿਲਦੇ ਹਾਂ ਜੀ। ਸੋ ਬਹੁਤ ਬਹੁਤ ਸ਼ੁਕਰੀਆ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।